प्यारे भाई और बहनों पानी हो गए डूंगे चौना लाना ही छट गए हो गए कि नहीं हो गए भाई और बहनों मेरे दादा की उम्र में उन्होंने दरिया देखे बाप ने कुएं देखे हम लोग जो पानी है बोतल में देख रहे हैं आने वाली पीढ़ी सोचो किस में देखी कि भाई और बहनों मुझे चाहे गाली निकालो निकालो पानी की सफाई रखो वॉटर बॉडीज पंजाब की टीम रूपनगर सतलुज दरिया पुजी ਉਨ੍ਹਾਂ ਵੱਲੋਂ ਪਾਣੀ ਨੂੰ ਗੰਦਾ ਹੋਣ ਤੋਂ ਬਚਾਉਣ ਦੇ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ ਉੱਥੇ ਹੀ ਇਹਨਾਂ ਵੱਲੋਂ ਸਤਲੁਜ ਦਰਿਆ ਨਹਿਰਾਂ ਦੀ ਸਾਫ ਸਫਾਈ ਲਈ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਇਸ ਮੌਕੇ ਉਤੇ ਵਿਸ਼ੇਸ਼ ਤੌਰ ਉਤੇ ਮਸ਼ਹੂਰ ਹਸਰਸ ਕਲਾਕਾਰ ਜਸਵੰਤ ਸਿੰਘ ਰਾਠੌਰ ਵੀ ਪਾਣੀ ਦੀ ਸੰਭਾਲ ਅਤੇ ਪਾਣੀ ਨੂੰ ਸਵੱਛ ਰੱਖਣ ਦਾ ਸੁਨੇਹਾ ਦਿੰਦੇ ਹੋਏ ਉਹਨਾਂ ਦੇ ਨਾਲ ਨਜ਼ਰ ਆਏ ਇਸ ਮੌਕੇ ਫਨਕਾਰ ਜਸਵੰਤ ਸਿੰਘ ਰਾਠੌਰ ਨੇ ਕਿਹਾ ਕਿ ਕਈ ਵਾਰੀ ਅਸੀਂ ਵਹਿਮਾ ਪਰਮਾ ਵਿੱਚ ਪੈ ਕੇ ਕਈ ਚੀਜ਼ਾਂ ਨੂੰ ਜਲ ਪ੍ਰਵਾਹ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਿਸ ਨਾਲ ਵੱਡੇ ਪੱਦਰ ਉੱਤੇ ਪਾਣੀ ਦੇ ਦੂਸ਼ਿਤ ਹੋਣ ਦੀ ਸੰਭਾਵਨਾ ਬਣੀ ਰਹਿੰਦੀ ਹੈ ਸਾਨੂੰ ਇਹ ਨ ਵਹਿਮ ਪਰਮਾਤਮਾ ਤੋਂ ਬਚਣਾ ਚਾਹੀਦਾ ਹੈ ਅਤੇ ਪਾਣੀ ਦੇ ਵਿੱਚ ਕਿਸੇ ਵੀ ਚੀਜ਼ ਵਹਾਣ ਤੋਂ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਹੈ ਕਿ ਪਾਣੀ ਇਹਨੂੰ ਇਸ ਚੀਜ਼ ਦੇ ਵਹਾਣ ਦੇ ਨਾਲ ਕੋਈ ਨੁਕਸਾਨ ਨਾ ਹੁੰਦਾ ਹੋਵੇ ਕਿਉਂਕਿ ਪਾਣੀ ਦੇ ਨਾਲ ਹੀ ਜੀਵਨ ਹੈ ਅਤੇ ਪਾਣੀ ਦੀ ਮਹੱਤਵਤਾ ਜੀਵਨ ਦੇ ਵਿੱਚ ਸਭ ਤੋਂ ਵੱਡੀ ਮਹੱਤਵਤਾ ਦੇ ਤੌਰ ਤੇ ਵੀ ਦੇਖੀ ਜਾਂਦੀ ਹੈ। दो जो दो जो जो तो और कल सॉल्यूशन भी है और ये और चलिए भैया अभी वाटर वरियर पर नाम स्वागत जी बायो व्हाइट कर ली चलो दे साहब हरी कच वाला सर हरी आज यहीं पूरा ਦੇ ਕਿੱਧਰੋਂ ਆ ਰਹੇ ਇਹ ਇੰਟਰਵਿਊ ਲੈ ਮਾੜੀ ਦੀ ਬਾਹ ਮੁੰ ਲੱਗੋ ਉਹ ਕਿਤੇ ਬੰਦਾ ਦੇਖੇ ਮੈਨੂੰ ਲੈਤੀ ਟ ਹੋਇਆ ਹੁੰਦਾ ਇਹਦਾ 5000 ਰੁਪਏ ਉੱਪਰ ਬੁਲਾਉਂਦਾ ਭਈ ਆਪਣੀ ਨੇ ਸਾਰੀ ਟੀਮ ਇਦੋਂ ਨਹੀਂ ਬਣਾ ਲਓ ਫੋਟੋ ਪਰ ਨਹੀਂ ਆ ਜੀ ਆ ਤਾਂ ਬਣ ਜੀ ਜਿਹੜੀ ਦਰਿਆ ਜਿਹੜੀ ਦਰਿਆਾਂ ਤੇ ਕੰਮ ਕਰਨ ਦੀ ਐਨ ਜੀਓ ਬਣੀ ਐ ਅਸੀਂ ਵਾਟਰ ਵਾਰੀਅਰ ਨਾਮ ਤੋਂ ਸ਼ੁਰੂ ਕੀਤਾ ਤੇ ਆਪਾਂ ਸਤਲੁਜ ਤੋਂ ਲੈ ਕੇ ਰਾਵੀ ਤੋਂ ਲੈ ਕੇ ਬਿਆਸ ਤਿੰਨੋਂ ਦਰਿਆਵਾਂ ਤੇ ਆਪਾਂ ਪੰਜਾਬ ਦੇਆਂ ਤੇ ਕੰਮ ਕਰ ਰਹੇ ਆ ਤੇ ਨਾਲੇ ਕਲੀਨਿੰਗ ਡਰਾਈਵ ਕਰਦੇ ਆ ਤੇ ਅਸੀਂ ਖੁੱਦਾ ਖੁੱਲਾ ਸੱਦਾ ਦਿੰਨੇ ਆ ਸਰਕਾਰਾਂ ਨੂੰ ਵੀ ਤੁਹਾਡੇ ਕੋ ਮੌਕਾ ਹੈਗਾ ਆਪਣੇ ਲੋਕ ਐਵੇਂ ਹੀ ਹਿਮਾਚਲ ਘੁੰਮਣ ਜਾਂਦੇ ਆ ਇੱਥੇ ਵਾਈਲਡ ਲਾਈਫ ਸੈਂਚਰੀ ਬਣਾਈਆਂ ਜਾ ਸਕਦੀਆਂ ਬਹੁਤ ਥਾਂ ਹੈਗੀਆਂ ਦਰਿਆਵਾਂ ਦੇ ਕੰਢਿਆਂ ਦੇ ਪਿੰਡਾਂ ਕੋਲ ਜ਼ਮੀਨਾਂ ਹੈਗੀਆਂ ਪੰਚਾਇਤੀ ਜ਼ਮੀਨਾਂ ਹੈਗੀਆਂ ਤੁਸੀਂ ਉਹਨਾਂ ਦਾ ਪ੍ਰੋਪਰ ਯੂਟਿਲਾਈਜ਼ ਕਰੋ ਰੁੱਖ ਲਾਓ ਜਿੰਨੇ ਲਾ ਸਕਦੇ ਹੋ ਸਾਡਾ ਇਹੀ ਟੀਚਾ ਹੈਗਾ ਵੀ ਪੰਜਾਬ ਚ ਜੇ ਇੰਨਾ ਸੋਹਣੇ ਦਰਿਆ ਵਗਦੇ ਆ ਤੇ ਇਹੀ ਪਾਣੀ ਐਗਰੀਕਲਚਰ ਵਾਸਤੇ ਇਹੀ ਪਾਣੀ ਪੀਣ ਵਾਸਤੇ ਯੂਜ਼ ਕੀਤਾ ਜਾ ਸਕਦਾ ਬਸ ਇਹਦੇ ਚ ਜਿਹੜਾ ਵੇਸਟ ਪੈ ਰਿਹਾ ਉਹਨੂੰ ਰੋਕੋ ਤੇ ਉਹ ਰੰਗਲਾ ਪੰਜਾਬ ਆਪਣਾ ਦੁਬਾਰੇ ਫਿਰ ਬਣ ਸਕਦਾ ਜੀ ਅਜੇ ਤੱਕ ਜੀ ਸਾਡੇ ਕੋਲ ਵਰਕਿੰਗ ਵਲੰਟੀਅਰ ਜਿਹੜੇ ਹੈਗਾ 200 250 ਬੰਦਾ ਵਰਕਿੰਗ ਹੈਗਾ ਤੈਸੇ ਇੰਸਟਾਗ੍ਰਾਮ ਵਗੈਰਾ ਤੇ ਸਾਡੀ ਫੋਲੋਇੰਗ ਹੈਗੀ 50000 ਤੋਂ ਤੇ ਹੀ ਹੈ ਜੀ ਤੇ ਸਾਡੇ ਟਾਰਗੇਟ ਇਹ ਹੈਗਾ ਜੀ ਦੇਖੋ ਵੀ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਦਰਿਆ ਚ ਨਹਿਰ ਚ ਇੰਡਸਟਰੀਅਲ ਧਾਰਮਿਕ ਕੋਈ ਵੀ ਸਮਗਰੀ ਨਹੀਂ ਪੈਣੀ ਚਾਹੀਦੀ ਤੇ ਅੱਗੇ ਵਾਲੇ ਲੈਵਲ ਤੇ ਆਪਾਂ ਇਹ ਚਾਹੁੰਦੇ ਆ ਵੀ ਵਾਟਰ ਟੇਬਲ ਦਾ ਜਿਹੜਾ ਕ੍ਰਾਈਸਿਸ ਹੈ ਗਰਾਊਂਡ ਵਾਟਰ ਖਤਮ ਹੋ ਗਿਆ ਉਹਨੂੰ ਵੀ ਆਪਾਂ ਮੈਨੇਜ ਕਰਨ ਦੇ ਲੈਵਲ ਤੇ ਮਤਲਬ ਆਪਾਂ ਉਪਰਾਲੇ ਕਰਨੇ ਪਿੰਡ ਪਿੰਡ ਜਾ ਕੇ ਹਰ ਪਿੰਡ ਦੇ ਵਿੱਚ ਬੱਚਾ ਬੱਚਾ ਇਹ ਸਵਾਲ ਪੁੱਛੇ ਵੀ ਸਾਡੇ ਹਿੱਸੇ ਦਾ ਪਾਣੀ ਕਿੱਥੇ ਹੈ ਸਰਕਾਰ ਦੇਖੋ ਸਰਕਾਰਾਂ ਦਾ ਤਾਂ ਕੰਮ ਹੁੰਦਾ ਹੈ ਜੀ ਜੇ ਸਰਕਾਰਾਂ ਆਪਣਾ ਕੰਮ ਨਹੀਂ ਕਰ ਰਹੀਆਂ ਤਾਂ ਹੀ ਸਾਨੂੰ ਆਣਾ ਪੈ ਰਿਹਾ ਹੈ ਬਾਕੀ ਅਸੀਂ ਸਰਕਾਰ ਤੋਂ ਜਿੰਨੀਆਂ ਵੀ ਸਰਕਾਰਾਂ ਅੱਗੇ ਪਿੱਛੇ ਰਹੀਆਂ ਸਾਰੇ ਲੀਡਰਾਂ ਤੋਂ ਬੇਨਤੀ ਕਰਦੇ ਹਾਂ ਉਮੀਦ ਵੀ ਰੱਖਦੇ ਹਾਂ ਵੀ ਸਾਡੇ ਇਸ ਉਪਰਾਲੇ 'ਚ ਉਹ ਸ਼ਾਮਲ ਹੋਣਗੇ ਤੇ ਜਿੰਨੇ ਕ ਉਹਨਾਂ ਦੇ ਡਿਪਾਰਟਮੈਂਟਾਂ ਦੀ ਡਿਊਟੀ ਹੈ ਪੋਲਿਊਸ਼ਨ ਕੰਟਰੋਲ ਬੋਰਡ ਹੈ ਭਾਵੇਂ ਇਰੀਗੇਸ਼ਨ ਡਿਪਾਰਟਮੈਂਟ ਹੈ ਜੇ ਉਹ ਉਹਨਾਂ ਨੂੰ ਵੀ ਆਪਣੇ ਕੰਮ ਤੇ ਲਾ ਦੇਣ ਨਾ ਪ੍ਰੋਪਰ ਤਰੀਕੇ ਨਾਲ ਮੈਨੂੰ ਲੱਗਦਾ ਵੀ ਸਾਰਾ ਕੰਮ ਆਪਣਾ ਆਪ ਹੀ ਹੋ ਜਾਊਗਾ ਫਿਰ ਸਾਨੂੰ ਆਣ ਦੀ ਲੋੜ ਨਹੀਂ ਹੈਗੀ ਗੁਰੂਆਂ ਦੀ ਸੋਚ ਸੀਗੀ ਹੈਨਾ ਜੋ ਸੋਚ ਗੁਰੂਆਂ ਦੀ ਸੀ ਉਹਦੇ ਤੇ ਅਸੀਂ ਥੋੜਾ ਬੋੜਾ ਪੈਰਾ ਦੇ ਰਹੇ ਹਾਂ ਤੇ ਮੈਂ ਸਭ ਤੋਂ ਪਹਿਲਾਂ ਥੈਂਕਸ ਕਰਦਾ ਵਾਟ ਆਵ ਵਾਰੀਅਸ ਪੰਜਾਬ ਦੀ ਪੂਰੀ ਟੀਮ ਦਾ ਤੇ ਮੈਂ ਉਹਨਾਂ ਦੀ ਹੌਸਲਾ ਫੁਜਾਈ ਵਾਸਤੇ ਤੇ ਖੁਦ ਗਰਾਊਂਡ ਲੈਵਲ ਤੇ ਆਇਆ ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਬੰਬੇ ਰਹਿ ਪਰ ਜਦੋਂ ਕਈ ਵਾਰੀ ਬੜੀ ਮਾਣਤ ਹਮੇਸ਼ਾ ਹੁੰਦਾ ਕਿ ਪੰਜਾਬੀਅਤ ਦੇ ਨਾਲ ਪੂਰੀ ਦੁਨੀਆ ਚ ਘੁੰਮਣ ਦਾ ਮੌਕਾ ਮਿਲਦਾ ਪਰ ਕਿਤੇ ਨਾ ਕਿਤੇ ਚਿੰਤਾ ਵੀ ਰਹਿੰਦੀ ਆ ਜਿਹਨਾਂ ਜਿਨ੍ਹਾਂ ਚ ਜਵੇਂ ਹਿਮਾਨ ਕਰਦੇ ਆ ਉਹ ਅੱਜ ਖਤਰੇ ਚ ਐ ਤੇ ਨਾਲ ਦੀ ਨਾਲ ਤਸੱਲੀ ਵੀ ਹੋਈ ਨਾ ਭਾਈ ਦਾ ਕੰਮ ਦੇਖ ਕੇ ਜੋ ਜਿਸ ਲੈਵਲ ਤੇ ਕੰਮ ਕਰ ਰਹੇ ਮੈਂ ਇਹਨਾਂ ਨੂੰ ਫੋਲੋ ਕੀਤਾ ਦੇਖਿਆ ਤੇ ਗੌਰਵ ਭਾਜੀ ਦਾ ਜਿਨ੍ਹਾਂ ਨੇ ਇਹਨਾਂ ਨੂੰ ਮਿਲਵਾਇਆ ਤੇ ਮੈਂ ਸਭ ਤੋਂ ਪਹਿਲਾਂ ਇੱਥੇ ਪਹੁੰਚਿਆ ਕਿ ਮੈਂ ਖੁਦ ਜਈ ਕਈ ਵਾਰ ਜਦੋਂ ਜਲੰਧਰ ਜਾਂਦਾ ਲਾਡਵਾਲ ਤੇ ਮੈਂ ਦੇਖਦਾ ਤੇ ਉੱਥੇ ਲੋਕੀ ਮਤਲਬ ਗੱਡੀਆਂ ਜੋ ਪੜੇ ਲਿਖੇ ਲੋਕ ਮੈਂ ਦੇਖਦਾ ਕਈ ਹੈਰਾਨ ਹੋ ਕੇ ਕਿ ਉਹ ਮੈਨੂੰ ਇਹ ਨਹੀਂ ਸਮਝ ਆਂਦੀ ਉਹ ਯਾਦੋਂ ਉਹਨਾਂ ਨੂੰ ਪਤਾ ਨਹੀਂ ਹੈ ਉਹ ਪਤਾ ਕਰਨਾ ਨਹੀਂ ਚਾਹੁੰਦੇ ਜਿਹਦੇ ਵਿੱਚ ਉਹ ਸੁੱਟ ਰਹੇ ਆ ਮਨ ਤਾਂ ਮਨ ਤਾਂ ਆਪਣੀ ਜੋ ਵੀ ਸੁੱਟ ਰਹੇ ਉਹ ਤਾਂ ਪਾਣੀ ਗੰਦਾ ਕਰ ਰਹੇ ਆ ਈਵਨ ਕਿ ਮੈਂ ਖੁਦ 10 ਸਾਲ ਪਹਿਲਾਂ ਉੱਥੇ ਜਲ ਪ੍ਰਵਾਹ ਕਰਨ ਗਿਆ ਸੀ ਤੇ ਹਾਸੇ ਵਾਲੀ ਗੱਲ ਆ ਮੈਨੂੰ ਕਿ ਪੰਡਤ ਨੇ ਦੱਸਿਆ ਕਹਿੰਦਾ ਵੀ ਇੱਕ ਚਾਂਦੀ ਦੀ ਚੀਜ਼ ਆ ਇਹਨੂੰ ਸੁਨਸਾਨ ਦਰਿਆ ਦੇ ਲਾਗੇ ਦਬਣਾ ਮੇਰੇ ਨਾਲ ਦਾ ਮੜ ਉਹਨੂੰ ਹਫੀਮ ਦੱਸੀ ਸੀ ਕਿ ਹਫੀਮ ਸੁੱਟਣੀ ਜਲ ਪ੍ਰਵਾਹ ਕਰਨੀ ਮੈਂ ਤਾਂ ਦੱਬ ਕੇ ਆ ਗਿਆ ਤੇ ਉਹ ਕਹਿੰਦਾ ਇਹ ਉਹਨਾਂ ਦੇ ਦੁਆਰਾ ਪੰਡਤ ਨੂੰ ਫੋਨ ਲਾਇਆ ਕਹਿੰਦਾ ਭਾਈ ਉਹ ਜਿਹੜੀ ਹਫੀਮ ਸੁੱਟਣੀ ਸਾਰੀ ਸੁੱਟਣੀ ਆ ਕੰਦਾ ਨਹੀਂ ਸੁਟਣੀ ਕੰਦਾ ਫਿਰ ਅੱਧੀ ਰੱਖ ਲੈਣੇ ਅੱਧੀ ਮੂੰਹ ਚ ਪਾ ਲਈ ਉਹਦੀ ਸੁਟਦੀ ਤੇ ਹੁਣ ਤੇ ਇਦਾਂ ਦੇ ਕੰਮ ਹੈਗੇ ਆ ਜਿਹੜੇ ਦੱਸਦੇ ਆ ਜਿਹੜੇ ਕਰਦੇ ਆ ਸੋ ਸਭ ਤੋਂ ਮੇਨ ਇੰਪੋਰਟੈਂਟ ਚੀਜ਼ ਆ ਸਾਡਾ ਜਿਹੜਾ ਕੁਦਰਤ ਐ ਪਾਣੀ ਮੈਨੂੰ ਇਹ ਲੱਗਦਾ ਜੋ ਕੁਦਰਤ ਨੇ ਸਾਨੂੰ ਫ੍ਰੀ ਚ ਦਿੱਤਾ ਹੁੰਦਾ ਨਾ ਉਹ ਅਨਮੋਲ ਚੀਜ਼ਾਂ ਹੁੰਦੀਆਂ ਬੜਾ ਅਸੀਂ ਕਦਰ ਨਹੀਂ ਕਰਦੇ ਸੋ ਅੱਜ ਮੈਂ ਇਹਨਾਂ ਦੇ ਰਾਹੀਂ ਇਹਨਾਂ ਦੇ ਮਾਧਿਅਮ ਰਾਹੀਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹਰ ਇੱਕ ਪੰਜਾਬੀ ਖਾਸ ਕਰ ਨੌਜਵਾਨਾਂ ਨੂੰ ਅਪੀਲ ਕਰਨਾ ਚਾਹਨਾ ਕਿ ਸਾਰੇ ਆਪਾਂ ਪੰਜਾਬੀਆਂ ਤੇ ਮਾਣ ਕਰਦੇ ਆ ਆਪਣੇ ਆਪ ਤੇ ਕਰਦੇ ਬਟ ਉਹ ਮਾਣ ਹੋਲੇ ਦੀ ਚੀਜ਼ਾਂ ਵੀ ਹੋਣੀਆਂ ਚਾਹੀਦੀਆਂ ਉਹ ਹੈਗਾ ਸਾਡੀ ਕੁਦਰਤ ਰੁੱਖ ਪੇੜ دریا ਜਿਨ੍ਹਾਂ ਕਰਕੇ ਪੰਜਾਬ ਇਹਨਾਂ ਪਹਿਲਾਂ ਹੀ ਆਪਾਂ ਕੋ ਬੜਾ ਕੁਝ ਖੁੱਸ ਗਿਆ ਸੋ ਸਾਨੂੰ ਇਹ ਪੂਰੀ ਤਨਮਨ ਧਨ ਦੇ ਨਾਲ ਗਰਾਊਂਡ ਲੈਵਲ ਤੇ ਆਉਣਾ ਚਾਹੀਦਾ ਕਿਉਂਕਿ ਬਾਕੀ ਚੀਜ਼ਾਂ ਤਾਂ ਹੀ ਆ ਚੱਕ ਮੇਰਾ ਹੁਣ ਜਿਵੇਂ ਮੈਂ ਕਲਾਕਾਰ ਆ ਕਲਾਕਾਰ ਇੱਕ ਲੋਕਾਂ ਤੇ ਡਿਪੈਂਡ ਹੁੰਦਾ ਹੈ ਨਾ ਬਟ ਉਹ ਤਾਂ ਹੀ ਆ ਜੇ ਲੋਕਾਂ ਦੇ ਚੁੱਲ੍ਹੇ ਚ ਜਗਦੇ ਰਹਿਣਗੇ ਉਹਨਾਂ ਨੂੰ ਪਾਣੀ ਸਭ ਕੁਝ ਮਿਲੇਗਾ ਖਾਣਾ ਪੀਣਾ ਮਿਲੇਗਾ ਤਾਂ ਹੀ ਸਾਨੂੰ ਕੋਈ ਸੱਦੇਗਾ ਨਾ ਸੋ ਮੈਨੂੰ ਲੱਗਦਾ ਮੇਰੇ ਕੰਮ ਤੋਂ ਵੀ ਇੰਪੋਰਟੈਂਟ ਇਹ ਚੀਜ਼ ਹੈ ਸਰ ਜੀ ਤੁਸੀਂ ਆਲ ਓਵਰ ਦੇਖੋ ਮੈਨੂੰ ਇਦਾਂ ਲੱਗਦਾ ਕਿ ਪਾਣੀ ਕਹਿੰਦੇ ਟੈਂਕੀ ਜਨਾ ਪਾਣੀ ਚੜਾਉਣਾ ਬਹੁਤ ਔਖਾ ਹੁੰਦਾ ਲਾਣਾ ਲੋੜ ਨਹੀਂ ਪੈਂਦੀ ਆਪੀ ਲੈ ਜਾਂਦਾ ਚੰਗੀ ਚੀਜ਼ ਲਈ ਹੌਕਾ ਦੇਣਾ ਪੈਂਦਾ ਭਾਈ ਹਮੇਸ਼ਾ ਤੇ ਇੱਕ ਬੰਦਾ ਜਦੋਂ ਆਂਦਾ ਫੇ ਆਪਣੇ ਆਪ ਇਨਕਲਾਬ ਆਂਦਾ ਤੇ ਆਏਗਾ ਯੂਥ ਤੋਂ ਜਦੋਂ ਲੋਕ ਚਾਰ ਜੁੜਦੇ ਆ ਕਦੇ ਵੀ ਦੇਖੋ ਤੁਸੀਂ ਸੜਕ ਤੇ ਇੱਕ ਬੰਦਾ ਐਂ ਦੇਖੀਓ ਤੁਸੀਂ ਉਹਨੂੰ ਦੇਖ ਕੇ ਚਾਰ ਬਾਰੇ ਹੋ ਬੰਦੇ ਹੋਰ ਆ ਜਾਂਦੇ ਆ ਪੰਗਾ ਹੈ ਕਿ ਚੰਗੀ ਚੀਜ਼ ਲਈ ਬੰਦੇ ਆਪਾਂ ਗੱਲ ਆਪਾਂ ਲਾਈਕ ਤਾਂ ਕਰ ਦਿੰਨੇ ਆ ਸ਼ੇਅਰ ਵੀ ਕਰ ਦਿੰਨੇ ਆ ਬਟ ਕਿਤੇ ਨਾ ਕਿਤੇ ਫਿਜ਼ੀਕਲੀ ਆਣਾ ਜ਼ਰੂਰੀ ਹੈ ਜਿਵੇਂ ਅੱਜ ਮੈਂ ਮੈਂ ਛੋਟੀ ਜਿਹੀ ਭੂਮਿਕਾ ਅਦਾ ਕਰ ਰਿਹਾ ਇਹਦੇ ਵਿੱਚ ਤੇ ਮੈਂ ਖੁਦ ਇਹਦੇ ਬਾਰੇ ਚਿੰਤਾ ਹਮੇਸ਼ਾ ਕਰਦਾ ਆ ਆਪਣੀ ਟੀਮ ਦੇ ਨਾਲ ਸੋਚਦਾ ਹੁੰਦਾ ਮੈਂ ਕਿ ਯਾਰ ਆਪਾਂ ਜਿੰਨੀ ਮਰਜ਼ੀ ਤਰੱਕੀ ਕਰ ਗਏ ਬਟ ਆ ਚੀਜ਼ਾਂ ਤੋਂ ਆਪਾਂ ਉੱਪਰ ਨਹੀਂ ਉੱਠੇ ਹੈਨਾ ਤੇ ਆ ਹੁਣ ਜਿਵੇਂ ਦੇਖਿਆ ਬਹੁਤ ਨਾਲ ਲੋਕਾਂ ਨੇ दारू ਪੀਤੀ ਹੋਈ ਆ ਇੱਥੇ ਪੀ ਕੇ ਛੱਡ ਕੇ ਇੱਥੇ ਹੈਨਾ ਡੀਜੇ ਮਨਾ ਗਏ ਇੱਥੇ ਗਾਣੇ ਲੋਕਾਂ ਦੇ ਕੱਪੜੇ ਪਏ ਆ ਮੈਂ ਕਈ ਵੇ ਇੱਕ ਦੋ ਜਗ੍ਹਾ ਧਾਰਮਿਕ ਸਥਾਨਾਂ ਤੇ ਵੀ ਗਿਆ ਉੱਥੇ ਵੀ ਮੈਂ ਦੇਖਿਆ ਲੋਕੀ ਆਪਣੇ ਨਾ ਕੱਪੜੇ ਲਾ ਕੇ ਛੱਡ ਜਾਂਦੇ ਉੱਥੇ ਠੀਕ ਹੈ ਉਹਨਾਂ ਨੂੰ ਐ ਲੱਗਦਾ ਕਿ ਆ ਜਿਹੜਾ ਗਰੋ ਇੱਥੇ ਲਾ ਜਾਈਏ ਠੀਕ ਹੈ ਕਿਸੇ ਹੋਰ ਦੇ ਕੰਮ ਆਏਗਾ ਸੋ ਇਹ ਚੀਜ਼ਾਂ ਦੇ ਉੱਪਰ ਅੰਧਵਿਸ਼ਵਾਸ ਜਿਹੜਾ ਨਾ ਇਹ ਤੋਂ ਉੱਪਰ ਉੱਠਣ ਦੀ ਲੋੜ ਹੈ ਤੇ ਮੈਨੂੰ ਐ ਲੱਗਦਾ ਕਿ ਇਹ ਜਿਹੜੀ ਚੀਜ਼ ਹੈ ਹੌਲੀ ਹੌਲੀ ਇਹ ਮੁਹਿੰਮ ਜਿਹੜੀ ਆ ਚੰਗੀ ਚੀਜ਼ ਆ ਟਾਈਮ ਭਾਵੇਂ ਲੱਗ ਜੇ ਬਟ ਉਹ ਇੱਕ ਆਪਣੇ ਟਾਈਮ ਤੇ ਪਹੁੰਚ ਜਾਂਦੀ ਹੈ ਜਿੱਥੇ ਉਹਨੂੰ ਪਹੁੰਚਣਾ ਹੁੰਦਾ ਤੇ ਤੁਸੀਂ ਆਏ ਹੋ মিডিਆ ਦਾ ਬਹੁਤ ਤੇ ਜਿਹੜੀ ਸਰਕਾਰਾਂ ਦੀ ਗੱਲ ਆ ਸਰਕਾਰ ਵੀ ਆਪਣੀ ਆਪੇ ਹੀ ਚੁਣੀ ਆ ਤੇ ਜਦੋਂ ਆਪਾਂ ਬਾਕੀ ਫੀਲਡ ਦੇ ਸਵਾਲ ਆ ਜਿਹੜੇ ਅੱਜ ਵੀਜ਼ੇ ਲਾ ਕੇ ਦੌੜ ਰਹੇ ਆ ਉਹ ਚੀਜ਼ ਉਹ ਹੀ ਗੱਲ ਆ ਕਿ ਇੱਥੋਂ ਅਸੀਂ ਇੱਥੇ ਰੁੱਖ ਨਹੀਂ ਲਾਂਦੇ ਤੇ ਮੁਰਗੇ ਹਿਮਾਚਲ ਜਾ ਕੇ ਕਹਿੰਦੇ ਵਾਹ ਵੀ ਵਾਹ ਨਜ਼ਾਰਾ ਆ ਗਿਆ ਉੱਥੇ ਕੁਟ ਖਾ ਕੇ ਇਧਰ ਆ ਜੰਨੇ ਆ ਉਹ ਕਿਤੇ ਨੇ ਕਿਤੇ ਤਾਂ ਹੀ ਕੁਟ ਰੇ ਆ ਕਹਿੰਦੇ ਤੁਸੀਂ ਉਹਦੀ ਤਾਂ ਸभाल ਨਹੀਂ ਕਰ ਰਹੇ ਤੇ ਹੁਣ ਮੈਂ ਜਿੰਨਾ ਵੀ ਮੈਨੂੰ ਮੌਕਾ ਮਿਲੇ ਵਿਦੇਸ਼ਾਂ ਜਾਣ ਦਾ ਇਹ ਤੁਸੀਂ ਬੜੀ ਇੰਪੋਰਟੈਂਟ ਗੱਲ ਕੀਤੀ ਉਹ ਚੀਜ਼ਾਂ ਜਿਹੜੀਆਂ ਨਕਲ ਕਰਨ ਦੀ ਸਾਨੂੰ ਜਿਹੜੀ ਚਾਹੀਦੀਆਂ ਚੀਜ਼ ਉਹ ਇਹ ਆ ਕਿ ਆਪਣੀ ਕੁਦਰਤ ਦੇ ਨਾਲ ਬਹੁਤ ਪਿਆਰ ਕਰਦੇ ਆ ਕਿੱਤੇ ਵੀ ਦੇਖ ਲੋ ਜੇ ਇਹ ਆਪਣਾ ਕੋਈ ਬਿਲਡਿੰਗ ਬਣੀ ਹੈ ਨਾ ਦਰਖਤ ਨਹੀਂ ਕੱਟਦੇ ਦਰਖਤ ਵਿੱਚੋਂ ਨਿਕਲਿਆ ਹੁੰਦਾ ਹੁਣ ਮੈਂ ਆਸਟ੍ਰੇਲੀਆ ਗਿਆ ਸੀਗਾ ਤੇ ਮੈਂ ਦੇਖ ਕੇ ਹੈਰਾਨ ਰਹਿ ਗਿਆ ਮੈਂ ਕਿਹਾ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਮਤਲਬ ਟ੍ਰੈਫਿਕ ਤੋਂ ਲੈ ਕੇ ਆਪਣੀ ਜੋ ਪੇੜ ਪੌਦੇ ਆ ਜਾਂ ਘਰ ਹੈ ਉਹਨੂੰ ਸਫਾਈ ਰੱਖਦੇ ਆ ਹੈਨਾ ਸਾਡੇ ਕੀ ਆ ਕਿ ਅਸੀਂ ਨਕਲ ਜ਼ਰੂਰ ਕਰ ਰਹੇ ਹਾਂ ਜਿਵੇਂ ਕਹਿੰਦੇ ਵੀ ਖੁੱਲੇ ਵਿੱਚ ਸ਼ੌਚ ਨਾ ਕਰਨ ਮੋਦੀ ਸਾਹਿਬ ਕਹਿੰਦੇ ਖੁੱਲੇ ਵਿੱਚ ਸ਼ੌਚ ਨਾ ਕਰਨ ਤੇ امیر ਬੰਦੇ ਕਹਿੰਦੇ ਗਰੀਬ ਤਾਂ ਕਰਦੇ ਉਹ ਆਪ ਨਹੀਂ ਕਰਦੇ ਕੁੱਤੇ ਤੋਂ ਕਰਵਾਉਂਦੇ ਆ ਉਨਾ ਸਾ ਉਹ ਉੱਥੇ ਜਾ ਕੇ ਜੇ ਕੋ ਡੌਗੀ ਵੀ ਆ ਤਾਂ ਨਾਲ ਇਦਾਂ ਇਦਾਂ ਜਿਵੇਂ ਮੈਂ ਲਾਇਆ ਨਾ ਦਸਾ ਨਾ ਇਦਾਂ ਰੱਖਿਆ ਹੁੰਦਾ ਚੱਕੇ ਉਹ ਚ ਪਾ ਲੈਂਦੇ ਆ ਠੀਕ ਹੈ ਵੀ ਉਹਨਾਂ ਨੂੰ ਪਤਾ ਸਾਡਾ ਗੰਦ ਪਾਇਆ ਵੀ ਕੋਈ ਨਾ ਪਰੇਸ਼ਾਨ ਹੋਇਆ ਆਪਾਂ ਇਹ ਚੀਜ਼ਾਂ ਉਹ ਨਕਲ ਤਾਂ ਕਰ ਰਹੇ ਐਡੀਟਸ ਦੀਆਂ ਟੀ-ਸ਼ਰਟਾਂ ਪਾ ਲਈਆਂ ਬੜਾ ਗੱਲ ਕਦੋਂ ਆਣੀ ਹੈ ਤੇ ਮੈਨੂੰ ਐ ਲੱਗਦਾ ਕਿ ਇਹ ਚੀਜ਼ਾਂ ਜਿਹੜੀ ਸਿੱਖਣ ਵਾਲੀ ਚੀਜ਼ ਉਹਨਾਂ ਤੋਂ ਸਿੱਖਣੀਆਂ ਚਾਹੀਦੀਆਂ ਹੈ ਨਾ ਤੇ ਬਾਕੀ ਸਭ ਤੋਂ ਇੰਪੋਰਟੈਂਟ ਚੀਜ਼ ਇਹ ਆ ਮੈਂ ਉਹੀ ਜਿਹੜੀ ਭਾਈ ਉਹਨਾਂ ਨੇ ਇਨੀਸ਼ੀਏਟਿਵ ਲਿਆ ਹੈ ਬਹੁਤ ਵਧੀਆ ਤੇ ਮੈਂ ਪੂਰੀ ਟੀਮ ਨੂੰ ਵਧਾਈ ਦਿੰਦਾ ਤੇ ਮੈਂ ਵੱਧ ਤੋਂ ਵੱਧ ਮੰਗ ਕਰਦਾ ਤੇ ਬੇਨਤੀ ਵੀ ਕਰਦਾ ਤੁਹਾਡੇ ਚੈਨਲ ਮਾਧਿਅਮ ਰਾਹੀਂ ਕਿ ਯੰਗਸਟਰਸ ਨੂੰ ਖਾਸ ਤੌਰ ਤੇ ਇਹ ਆਪਣੇ ਵਿੱਚ ਕੰਮ ਹੈ ਜਿਹੜੇ ਕਹਿੰਦੇ ਨੇ ਨਾ ਜੀ ਬੇਰੋਜ਼ਗਾਰ ਉਹ ਛੱਡ ਗਿਆ ਕੰਮ ਕਰੋ ਕੰਮ ਵੀ ਆਪੀ ਮਿਲ ਜੇਗਾ ਅੱਛਾ ਕੀ ਲੱਗਦਾ ਛੱਡੀ ਸਾਹਿਬ ਦੀ ਅੰਦਾਜ਼ ਅੱਛਾ ਥੈਂਕ ਯੂ ਸੋ ਮੱਚ ਸਭ ਤੋਂ ਪਹਿਲੇ ਤੋਂ ਮੈਂ वाटर वाइज ऑफ पंजाब का थैंक्स करता हूँ जिन्होंने मुझे यहाँ पे बुलाया और मैं हमेशा पंजाब से प्यार करता हूँ ये कहना चाहूँगा कि मैं पानी की सफाई ना करू हो नहीं सकता और आप लोग इस वीडियो को देख के इस मैसेज को आगे ना फैलाइए मित्रों प्यारे भाई और बहनों पानी हो गए डूगे चोरा लाना ही छट हो गए की नहीं हो गए भाई और बहनों मेरे दादा की उम्र में ਉਹਨਾਂ ਨੇ ਦਰਿਆ ਦੇਖੇ ਬਾਪ ਨੇ ਕੂਏ ਦੇਖੇ ਹਮ ਲੋਕ ਜੋ ਪਾਣੀ ਆ ਬੋਟਲ ਮੇਂ ਦੇਖ ਰਹੇ ਆ ਆਨੇ ਵਾਲੀ ਪੀੜ੍ਹੀ ਸੋਚੋ ਕਿਸਮੇ ਦੇਗੀ ਕਿ ਭਾਈਓਰ ਭੈਣੋ ਮੂਝੇ ਚਾਹੇ ਗਾਲੀ ਨਿਕਾਲੋ ਨਿਕਾਲੋ ਪਾਣੀ ਕੀ ਸਫਾਈ ਰੱਖੋ ਕੰਦੇ ਵੀ ਬੰਦੂ ਮੰਤਰੀ ਮੰਤਰੀ ਬਣ ਸਕਦਾ ਸੋ ਸਾਨੂੰ ਪਹਿਲਾਂ ਤਾਂ ਰਿਸ਼ਤੇ ਆਨੇ ਸ਼ੁਰੂ ਹੋ ਗਏ ਵੀ ਲੈ ਵੀ ਕੋਮੇਡੀਅਨ ਬੰਦੇ ਦੀ ਪਹਿਲਾਂ ਤੇ ਜਦ ਨਹੀਂ ਕਰਦਾ ਸੀ ਕੋਈ ਸੋ ਮੈਂ ਜੇ ਮੇਰੀ ਆਵਾਜ਼ ਸੁਣਦੇ ਆ ਹਨਾ ਮੇਰੇ ਵੀ ਸਾਰੇ ਸੀਨੀਅਰ ਹੀ ਨੇ ਤੇ ਜੇ ਮੇਰਾ ਕਿਤੇ ਮੈਸੇਜ ਜਾਂਦਾ ਪਲੀਜ਼ ਇਹ ਇਹ ਚੀਜ਼ ਗੌਰ ਕਰਨਾ ਚਾਹੀਦਾ ਆ ਪਹਿਲਾਂ ਇਹ ਜੀਜ਼ ਆਪਾਂ ਸੰਭਾਲੀਏ ਇਹ ਬਹੁਤ ਇੰਪੋਰਟੈਂਟ ਹੈ ਤੇ ਜਿਹੜੀ ਕਈ ਵਾਰੀ ਆਪਾਂ ਨੂੰ ਇਗਨੋਰ ਕਰ ਦਿੰਨੇ ਆਪਾਂ ਬਟ ਇਹ ਬਹੁਤ ਇੰਪੋਰਟੈਂਟ ਚੀਜ਼ ਹੈ ਮੈਨੂੰ ਐ ਲੱਗਦਾ ਕਿ ਪਾਣੀ ਦੇ ਉੱਪਰ ਕੁਝ ਨਹੀਂ ਹੈਗਾ ਹੈ ਨਾ ਤੇ ਇਹਦੀ ਸਾਫ ਸਫਾਈ ਰੱਖਣੀ ਬਹੁਤ ਜ਼ਰੂਰੀ ਹੈ ਜਦੋਂ ਇਹ ਅਕਲ ਆ ਗਈ ਚਾਰ ਬੰਦਿਆਂ ਨੂੰ ਤੇ ਚਾਰ ਤੋਂ ਚਾਰ ਅੱਗੋਂ ਨਾ ਮੈਂਬਰ ਬਣਾ ਅੱਜ 10 ਸਾਲ ਪਹਿਲਾਂ ਆਏ ਸੀ ਨਾ ਮੈਂਬਰ ਉਹ ਗਲਤ ਚੀਜ਼ ਸੀ ਪਰ ਉਹਦੇ ਮੈਂਬਰ ਬਣ ਜਾਂਦੇ ਸੀ ਇਹਦੀ ਚੀਜ਼ ਦੇ ਮੈਂਬਰ ਥੋੜੇ ਲੇਟ ਬਣਨਗੇ ਬਟ ਬਣਨਗੇ ਇੱਕ ਵੀ ਬੰਦਾ ਜਾਗ ਜੁਏ ਨਾ ਉਹ 100 ਨੂੰ ਜਗਾ ਹੀ ਦਿੰਦਾ ਭਾਈ ਇੱਕ ਵਾਰੀ ਆਪ